ਤੋ ਮੌਜੂਦ ਆ ਸਾਡੀਆਂ ਨਾਲ ਗੱਲਬਾਤ ਚੱਲਦੀ ਸੀ ਕਿ ਤੁਸੀਂ ਜੇ ਕੋਈ ਐਜੀਟੇਸ਼ਨ ਕਰਨੀ ਹੈ ਤਾਨੂੰ ਪੀਸਫੁਲੀ ਕਰ ਲਓ ਬਟ ਇਹਨਾਂ ਨੇ ਫਿਰ ਗੇਟ ਨੂੰ ਲੋਕ ਲਾਣੇ ਸ਼ੁਰੂ ਕਰਤੇ ਬੱਸੇ ਲਾਣੀਆਂ ਸ਼ੁਰੂ ਕਰਤੀਆਂ ਉਦੋਂ ਬਾਅਦ ਫਿਰ ਪੈਟਰੋਲ ਦੀਆਂ ਬੋਟਲਸ ਲੈ ਕੇ ਆ ਗਏ ਔਰ ਉਦੋਂ ਬਾਅਦ ਫਿਰ ੜਕਾਉ ਪਾਸ਼ੰਚਾ ਲੱਗੇ ਮੈਂ ਵੀ ਇੱਥੇ ਸੀਗਾ ਨਾਲ ਮੇਰੇ ਡਿਊਟੀ ਮੈਜਿਸਟਰੇਟ ਸੀ ਅਸੀਂ ਉਹਨਾਂ ਨੂੰ ਬਾਰ ਬਾਰ ਸਮਝਾਇਆ ਵੀ ਕਾਨੂੰਨ ਨੂੰ ਹੱਥ ਸੇ ਨਾ ਲਓ ਔਰ ਹਰ ਚੀਜ਼ ਦਾ ਜਿਹੜਾ ਹੱਲ ਹੈ ਗੱਲਬਾਤ ਕਰਕੇ ਜਾਂ ਕਿਸੇ ਤਰੀਕੇ ਨਾਲ ਹੋ ਜਾਂਦਾ ਜਾਂ ਪੀਸਫੁਲ ਆਪਣਾ ਪਰ ਬਟ ਇਹਨਾਂ ਨੇ ਜਿਹੜੀ ਹੈ ਵਾਇਲੈਂਸ ਧਰਨੇ ਦੇ ਵਿੱਚ ਜਿਹ ਜਦੋਂ ਅਸੀਂ ਦੁਬਾਰਾ ਇਹਨਾਂ ਨਾਲ ਗੱਲ ਕਰਨ ਆਏ ਸੀ ਜੀ ਚੌਥੀ ਵਾਰੀ ਆਪਾਂ ਦੇਖਿਆ ਵੀ ਇਹਨਾਂ ਨੇ ਜਿਹੜੀ ਬੱਸ ਹੈ ਉਹ ਸਟਾਰਟ ਕਰਕੇ 게ਟ ਵੱਲ ਨੂੰ ਸਿੱਧੀ ਕਰਤੀ ਉਦੋਂ ਬਾਅਦ ਫਿਰ ਅਕੋਰਡਿੰਗ ਟੂ ਪ੍ਰੋਪਰ ਐਸਓਪੀ ਡਿਊਟੀ ਮੈਜਿਸਟਰੇਟ ਤੋਂ ਪਰਮਿਸ਼ਨ ਲੈ ਕੇ ਫਿਰ ਅਸੀਂ ਫੋਰਸ ਨੂੰ ਯੂਜ਼ ਕੀਤਾ ਔਰ ਉਹਨਾਂ ਨੂੰ ਸੇਫਲੀ ਡੇਟੇਨ ਕੀਤਾ ਉਸ ਡੈਟੇਸ਼ਨ 'ਚ ਦੋਵੇਂ ਧਿਰਾਂ ਨੂੰ ਉਹਨਾਂ ਨੂੰ ਵੀ ਔਰ ਸਾਡੇ ਵਾਲੇ ਪਾਸੇ ਵੀ ਕਿਚਾ ਤੋਂ ਇਚ ਜਰੀਜ਼ ਆਈਆਂ ਨੇ ਔਰ ਮੈਂ ਕਹਾਂਗਾ ਐਸ ਪਰ ਲਾ ਜੋ ਕਿਸੇ ਨੇ ਵਾਇਲੈਂਸ ਕੀਤੀ ਹੈ ਉਹਦੇ ਜਿਹੜੀ ਬੰਦੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ ਔਰ ਜਿਹੜੀ ਅਮਨੋ ਆਮਾਨ ਤੇ ਸ਼ਾਂਤੀ ਹੈ ਉਹਦਾ ਧਿਆਨ ਰੱਖਿਆ ਜਾਏਗਾ ਸਰ ਹਾਲੇ ਮੈਂ ਪੂਰੀ ਗਿਣਤੀ ਤਾਂ ਨਹੀਂ ਕੀਤੀ ਬਟ ਮੈਨੂੰ ਲੱਗਦਾ ਕਿ 40 ਤੋਂ 50 ਬੰਦੇ ਇਹਨਾਂ ਦੇ ਮੋٹے ਮੋٹے ਅਰੈਸਟ ਜਿਹੜੇ ਇਹਨਾਂ ਰੌਂਡ ਅਪ ਕੀਤੇ ਹੋਣ ਸਰ ਨਹੀਂ ਨਹੀਂ ਸਰ ਜਖਮੀ ਸਰ ਉਧਰ ਤਾਂ ਆਪਾਂ ਦੇਖਿਆ ਹੀ ਹੈ ਸਰ ਕਿ ਬਟਾ ਇਧਰ ਸਾਡੇ ਵਾਲੇ ਪਾਸੇ ਵੀ ਕਈ ਮਲਾਦੂ ਜਖਮੀ ਸਰ પેટ્રોલ ਵਗੈਰਾ ਜਿਵੇਂ ਫਰੀਆਂ ਸੀ ਬੋਤਲਾਂ ਕਿਸੇ ਨੇ પેટ્રોલ ਤੇ ਨਹੀਂ ਪਾਇਆ ਨਹੀਂ ਸਰ ਕਿਸੇ ਨੇ પેટ્રોલ ਨਹੀਂ ਪਾਇਆ ਸੀ ਬਕਾਇਦਾ ਇਅਰਮਾਰਕ ਕਰਕੇ ਰੱਖਿਆ ਸੀ ਸਾਡੇ ਵਾਸਤੇ ਇੱਕ ਇੱਕ ਇਨਸਾਨੀ ਜਾਨ ਬੜੀ ਕੀਮਤੀ ਹੈ ਔਰ ਇਹ ਜਿਹੜਾ ਐਕਸ਼ਨ ਲੈਣਾ ਵੀ ਤਾਂ ਹੀ ਪਿਆ ਕਿਉਂਕਿ ਜਿਹੜਾ ਇਹਨਾਂ ਤੋਂ ਐਜੀਟੇਸ਼ਨ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਡੇਂਜਰਸ ਔਰ ਗਰਮ ਖਿਆਲ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ ਜੇ ਕੋਈ ਬੱਚਾ ਜਾਂ ਹੋਰ ਇਸ ਪ੍ਰਵੁਕ ਪਾਸ਼ਨ ਤੋਂ ਬਾਅਦ ਆਪਦੇ ਹੱਥੇ ਅੱਗ ਲਾ ਲੈਂਦਾ ਜਾਂ ਕਿਸੇ ਬਸ ਤੇ ਅੱਗ ਲਾ ਦਿੰਦਾ ਤੇ ਜਾਂ ਜਿਵੇਂ ਬਸ ਉੱਤੇ ਚੜਾਈ ਸੀ ਤੇ ਰੇਸ ਦੇ ਰਹੇ ਸੀ ਕੁਦਰਤੀ ਕਲਚ ਛੱਡ ਦਿੰਦਾ ਤਾਂ ਅੱਗੇ ਜਿੰਨੇ ਮੁਲਾਜ਼ਮ ਸੀ ਉਹ ਵੀ ਥੱਲੇ ਆ ਜਾਂਦੇ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਰਾਉਂਡ ਅਪ ਕੀਤੇ